ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਰੱਖਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੁਸੀਂ। ਹਾਜ਼ਰ ਹੋਏ ਹਾਂ ਜੀ ਅਸੀਂ ਲੈ ਕੇ ਪਟਿਆਲਾ ਸ਼ਾਹੀ ਦਸਤਾਰ, ਜਿਹਦੇ ਵਿੱਚ ਤੁਹਾਨੂੰ ਬਹੁਤ ਸੁਖਾਲੇ ਢੰਗ ਦੇ ਨਾਲ, ਸੌਖੇ ਢੰਗ ਦੇ ਨਾਲ ਦਸਤਾਰ ਦੇ ਬਾਰੇ ਦੱਸਿਆ ਜਾਊਗਾ। ਜੁੜੇ ਰਹੋ ਸਾਡੀ ਵੀਡੀਓ ਦੇ ਵਿੱਚ। ਆਪਾਂ ਸ਼ੁਰੂਆਤ ਕਰਦੇ ਹਾਂ। ਸਟਾਰਟਿੰਗ ਕਿੱਦਾਂ ਕਰਨੀ ਹੈ? ਨਾਰਮਲ ਆਪਾਂ ਫੁੱਲ ਵੈਲ ਦਾ ਕੱਪੜਾ ਵਰਤ ਰਹੇ ਹਾਂ। ਇਸ ਦੇ ਵਿੱਚ ਕੀ ਕਰਨਾ ਹੁੰਦਾ, ਆਹ ਜਿਹੜੀ ਕੰਨੀ ਹੁੰਦੀ ਹੈ, ਖੱਬੇ ਪਾਸੇ ਆਪਾਂ ਮੂੰਹ 'ਚ ਰੱਖਣੀ ਹੁੰਦੀ ਹੈ। ਇਧਰੋਂ ਜਾਣਕਾਰੀ ਤੁਹਾਨੂੰ ਸੰਖੇਪ ਦੇ ਵਿੱਚ ਦੱਸਾਂਗੇ ਆਪਾਂ। ਟੋਟਲ ਪੂਣੀ ਦੀ ਚੌੜਾਈ, ਪੂਣੀ ਆਪਾਂ ਗਿੱਠਾਂ ਵਾਲੀ ਕੀਤੀ ਹੈ, ਟੋਟਲ ਪੂਣੀ ਦੀ ਚੌੜਾਈ 4 ਉਂਗਲਾਂ। ਹੁਣ ਇਹਦੇ ਵਿੱਚ ਮੇਨ ਚੀਜ਼ ਕੀ ਹੁੰਦੀ ਆ, ਅਸੀਂ ਸਫਾਈ ਦਾ ਧਿਆਨ ਦੇਣਾ ਹੁੰਦਾ। ਪਟਿਆਲਾ ਸ਼ਾਹੀ ਪੱਗ ਜਦੋਂ ਅਸੀਂ ਸਾਫ਼ ਲੜਾਂ ਵਾਲੀ ਬੰਨ੍ਹਣੀ ਆ, ਤਾਂ ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਆਪਾਂ ਦੇਖਣਾ ਹੁੰਦਾ ਕਿ ਅਸੀਂ ਸਫਾਈ ਕਿੱਦਾਂ ਕਰਨੀ ਹੈ। ਆਹ ਪਤਲੀ ਕੰਨੀ ਨੂੰ ਸੱਜੇ ਪਾਸਿਓਂ ਖਿੱਚ ਲਓ ਫੜ ਕੇ, ਸਾਫ਼ ਹੋ ਗਿਆ। ਜਿੱਥੇ ਵੱਟ ਪਿਆ ਉੱਥੋਂ ਖਿੱਚਦੇ ਰਹੋ। ਜਿੰਨਾ ਖਿੱਚਿਆ ਹੋਇਆ ਪੱਲਾ, ਮੰਨ ਲਓ ਇੱਕ ਖਿੱਚਿਆ, ਇੱਕ ਉਂਗਲ ਖਿੱਚਿਆ ਜਾਂ ਦੋ ਉਂਗਲ, ਉਹਨੂੰ ਮੋੜ ਦਿਓ ਵਿੱਚ ਨੂੰ। ਮੰਨ ਲਓ ਵੀ ਆਪਾਂ ਟੋਟਲ ਚੌੜਾਈ ਇਹਦੀ 3 ਉਂਗਲਾਂ ਰੱਖਣੀ ਹੁੰਦੀ ਆ ਪਹਿਲੇ ਲੜ ਦੀ, ਇਹ ਗੱਲ ਧਿਆਨ 'ਚ ਰੱਖਿਓ। ਇੱਥੋਂ ਕੀ ਕਰਨਾ ਸੀ, ਇੱਕ ਉਂਗਲ ਪੱਲਾ ਮੋੜਿਆ, ਚੌੜਾਈ ਸਾਡੀ 3 ਉਂਗਲਾਂ ਰਹਿ ਗਈ। ਹੁਣ ਜਿਹੜਾ ਲੜ ਲਾਉਣ ਦਾ ਤਰੀਕਾ, ਨੱਕ ਤੋਂ ਹਲਕਾ ਜਿਹਾ ਟੇਢਾ ਖੱਬੀ ਸਾਈਡ, ਬਿਲਕੁਲ ਅੱਧੀ ਅੱਖ, ਅੱਧੀ ਗੱਲ੍ਹ ਤੇ ਕੰਨ ਦੇ ਥੱਲੋਂ ਦੀ ਜਾਂ ਕੰਨ ਨੂੰ ਥੋੜ੍ਹਾ ਜਿਹਾ ਟੱਚ ਕਰਦਾ ਹੋਇਆ ਪਹਿਲਾ ਲੜ ਐਸ ਤਰੀਕੇ ਨਾਲ ਲਾ ਦੇਣਾ। ਐਨ ਤਰੀਕੇ ਨਾਲ ਦੇਖੋ ਵੀ ਪੂਰਾ ਸਾਫ਼ ਹੋਣਾ ਚਾਹੀਦਾ ਲੜ, ਘੁੰਮ ਜਾ। ਇਹ ਪੂਰਾ ਨੀਵਾਂ ਇੱਥੇ ਗਿੱਚੀ 'ਚ ਰੱਖਣਾ ਲੜ ਨੂੰ, ਇਹ ਜਗ੍ਹਾ ਤੇ। ਹੁਣ ਜਦੋਂ ਤੁਸੀਂ ਸੈਕੰਡ ਲੜ ਲਾਓਗੇ, ਉਹਦੇ ਵਿੱਚ ਕੀ ਧਿਆਨ ਰੱਖਣਾ ਤੁਸੀਂ, ਆਹ ਦੋ ਉਂਗਲਾਂ ਤੇ ਅੰਗੂਠੇ ਦੀ ਮਦਦ ਦੇ ਨਾਲ ਇਹ ਜਗ੍ਹਾ ਤੋਂ ਦੱਬਣਾ। ਇੱਥੋਂ ਦੱਬ ਕੇ ਪਹਿਲਾਂ ਕੋਸ਼ਿਸ਼ ਕਰਨੀ ਆ। ਇੱਕ ਚੀਜ਼ ਹੋਰ ਧਿਆਨ 'ਚ ਰੱਖੋ, ਅਸੀਂ ਪਹਿਲਾਂ ਇਹਦੀ ਸੈਟਿੰਗ ਕਰਾਂਗੇ। ਇਹਦੇ ਨਾਲ 6 ਪੁਆਇੰਟ ਟੋਟਲ ਹੁੰਦੇ ਆ। 6 ਪੁਆਇੰਟ ਕਿਹੜੇ ਕਿਹੜੇ ਆ? ਪਹਿਲਾ ਅਸੀਂ ਆਹ ਜਿਹੜੀ ਪੂਣੀ ਦਾ ਪਤਲਾ ਪੱਲਾ, ਇਹਨੂੰ ਖੋਲ੍ਹਣਾ। ਦੂਜਾ ਪੁਆਇੰਟ, ਇਹਨੂੰ ਹਲਕਾ ਜਿਹਾ ਖਿਲਾਰਨਾ। ਇਹ ਖਿਲਾਰਨਾ ਬਹੁਤ ਜ਼ਰੂਰੀ ਆ, ਐ ਹਲਕਾ ਹਲਕਾ, ਉੱਤੋਂ ਮੋਟਾ ਪਾਸਾ ਨਹੀਂ ਖਿਲਾਰਨਾ, ਥੱਲੋਂ ਖਿਲਾਰਨਾ, ਨੀਚੇ ਤੋਂ, ਥੱਲੇ ਤੋਂ, ਐਦਾਂ। ਹੁਣ ਦੇਖੋ, ਇੱਕ ਚੀਜ਼ ਦੀ ਧਿਆਨ 'ਚ ਗੱਲ ਇਹ ਖਾਸ ਕਰਕੇ ਆਪਣੇ ਨੋਟ 'ਚ ਰੱਖਿਓ ਗੱਲ ਨੂੰ। ਪਤਲਾ ਪੱਲਾ ਖੋਲ੍ਹਿਆ, ਇਹਨੂੰ ਹਲਕਾ ਜਿਹਾ ਖਿਲਾਰਿਆ ਤੇ ਸੱਜੇ ਹੱਥ ਨਾਲ ਲੜ ਨੂੰ ਉੱਪਰੋਂ ਫੜ ਲੈਣਾ ਐਦਾਂ। ਹੁਣ ਕੀ ਹੈ ਚੌਥਾ ਪੁਆਇੰਟ ਆ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਉੱਪਰੋਂ ਦੋ ਉਂਗਲਾਂ ਤੇ ਨੀਚੇ ਤੋਂ ਅੰਗੂਠੇ ਨਾਲ ਦੱਬ ਕੇ ਆ ਪਹਿਲਾ ਜਿਹੜਾ ਲੜ ਲਾਇਆ, ਉਹਦੇ ਤੁਸੀਂ ਉੱਪਰੋਂ ਬਰਾਬਰ ਰੱਖ ਲਿਆਉਣਾ। ਸਫਾਈ ਦਾ ਸਿਲਸਿਲਾ ਉਹੀ ਰਹੂਗਾ ਕਿ ਇਹਨੂੰ ਲੜ ਨੂੰ ਖਿੱਚ ਲੈਣਾ, ਜਿੱਥੇ ਵੱਟ ਪਏ ਆ ਉੱਥੋਂ ਖਿੱਚ ਕੇ ਲੜਾਂ ਨੂੰ ਸਾਫ਼ ਕਰ ਦੇਣਾ। ਹੁਣ ਸਾਹਮਣੇ ਤੋਂ ਅਸੀਂ ਸੱਜੀ ਸਾਈਡ ਪੱਲੇ ਨੂੰ ਖੋਲ੍ਹਿਆ ਸੀ। ਹੁਣ ਕੀ ਹੈ, ਇੱਥੋਂ ਤੱਕ ਚੌਥਾ ਪੁਆਇੰਟ ਆ। ਪੰਜਵਾਂ ਪੁਆਇੰਟ ਕੀ ਆ? ਪਹਿਲਾਂ ਅਸੀਂ ਇੱਥੋਂ ਫੋਲਡ ਕਰਾਂਗੇ, ਜਿੰਨਾ ਪੱਲਾ ਖੋਲ੍ਹਿਆ ਸੀ ਪਤਲਾ, ਇੱਥੋਂ ਉਵੇਂ ਹੀ ਮੋੜਾਂਗੇ। ਹੁਣ ਇੱਥੋਂ ਅਸੀਂ ਮੋੜਿਆ, ਇੱਥੇ ਆਪਣੇ ਆਪ ਲੇਅਰ ਜਿਹੀ ਸ਼ੋਅ ਕਰਤੀ, ਲਾਈਨ ਜਿਹੀ ਸ਼ੋਅ ਕਰਤੀ। ਮਤਲਬ ਸਾਡੇ ਕੋਲ ਇੱਕ ਜੱਜਮੈਂਟ ਹੋ ਗਈ ਆ ਕਿ ਅਸੀਂ ਇੱਥੋਂ 2 ਉਂਗਲਾਂ ਸਾਡਾ ਮੱਥਾ ਨੰਗਾ, 2 ਉਂਗਲਾਂ 50, ਅਸੀਂ ਟੋਟਲ ਚਾਰ ਉਂਗਲਾਂ ਉੱਚਾ ਲੜ ਮੋੜੀਦਾ ਹੁੰਦਾ ਵਾ, ਇਸ ਤਰੀਕੇ ਨਾਲ। ਦੇਖੋ ਧਿਆਨ ਨਾਲ, ਮੋੜਨ ਦਾ ਤਰੀਕਾ ਵੇਖੋ ਕੀ ਆ। ਪਹਿਲਾਂ ਅਸੀਂ ਇੱਥੋਂ ਫੋਲਡ ਕੀਤਾ, ਆ ਪਤਲੀ ਕੰਨੀ ਨੂੰ ਇਹਦੇ ਥੱਲੇ ਐਦਾਂ। ਹੁਣ ਇੱਥੋਂ ਫੋਲਡ ਕਰਾਂਗੇ ਅਸੀਂ ਚਾਰ ਉਂਗਲਾਂ ਉੱਚਾ ਐਦਾਂ। ਹੁਣ ਅੰਗੂਠੇ ਨੂੰ ਮੋੜਨ ਦਾ ਤਰੀਕਾ, ਮੇਰਾ ਰਾਈਟ ਹੈਂਡ ਆ, ਇਹਦੇ ਨਾਲ ਮੋੜਨ ਦਾ ਤਰੀਕਾ ਦੇਖੋ ਇਸ।
ਐ ਮੋੜ ਕੇ ਇੰਨਾ ਉੱਚਾ ਸੀ, ਚਾਰ ਉਂਗਲਾਂ ਰੱਖ ਦੇਣਾ ਉੱਚਾ ਮੋੜ ਕੇ। ਹੁਣ ਇੰਨਾ ਮੋੜ ਕੇ ਇੱਥੋਂ ਤੱਕ ਪੰਜਵਾਂ ਪੁਆਇੰਟ। ਛੇਵਾਂ ਪੁਆਇੰਟ ਕੀ ਆ? ਇੱਕ ਉਂਗਲ ਦੇ ਫਾਸਲੇ ਨਾਲ, ਇੱਥੋਂ ਇੱਕ ਉਂਗਲ ਦੇ ਫਾਸਲੇ ਨਾਲ ਅਸੀਂ ਆਹ ਦੂਜਾ ਲੜ ਲਾ ਦੇਣਾ ਤੇ ਕੰਨ ਸਾਰਾ ਲੁਕੋ ਦੇਣਾ ਹੁੰਦਾ ਆਪਾਂ ਇਸ ਤਰੀਕੇ ਨਾਲ ਬੈਕ ਤੱਕ ਐਦਾਂ। ਹੁਣ ਇਹਦੇ ਵਿੱਚ ਪਿਆਰੋ ਕੀ ਕਰਨਾ ਹੁੰਦਾ ਆਪਾਂ, ਇੱਕ ਚੀਜ਼ ਖਾਸ ਕਰਕੇ ਧਿਆਨ 'ਚ ਰੱਖਣੀ ਹੁੰਦੀ ਆਪਾਂ, ਆਹ ਚੀਜ਼ ਨੂੰ ਧਿਆਨ 'ਚ ਰੱਖਣਾ। ਇਹ 6 ਪੁਆਇੰਟ ਵਾਰੀ-ਵਾਰੀ ਵਰਤਣੇ, ਇਕੱਲੇ ਪਹਿਲੇ ਲੜ ਨੂੰ ਛੱਡ ਕੇ ਦੂਜਾ, ਤੀਜਾ, ਚੌਥਾ, ਪੰਜਵਾਂ ਸਾਰੇ ਲੜ ਐਂ ਹੀ ਹੋਣਗੇ। ਪੱਲਾ ਖੋਲ੍ਹ ਲਿਆ, ਇਹਨੂੰ ਹਲਕਾ ਜਿਹਾ ਖਿਲਾਰ ਲਿਆ। ਇਹ ਖਿਲਾਰਨਾ ਕਿਉਂ? ਕਈ ਵਾਰੀ ਅਸੀਂ ਕੀ ਕਰਦੇ ਹਾਂ, ਇੱਕ ਜਗ੍ਹਾ ਤੇ ਲੜ ਰੱਖੀ ਜਾਂਦੇ ਨੇ, ਇੱਥੇ ਟੋਆ ਪੈ ਜਾਂਦਾ ਲਾਸਟ ਤੇ। ਤਾਂ ਕਰਕੇ ਧਿਆਨ ਰੱਖਣਾ, ਪਟਿਆਲਾ ਸ਼ਾਹੀ ਪੱਗ ਦੇ ਵਿੱਚ ਹਲਕਾ ਹਲਕਾ ਨੀਵਾਂ ਆਉਣਾ ਸੱਜੀ ਸਾਈਡ ਤੋਂ, ਇਧਰੋਂ ਖੱਬੀ ਸਾਈਡ ਤੋਂ ਹਲਕਾ ਹਲਕਾ ਉੱਚਾ ਜਾਣਾ। ਹੁਣ ਕੀ ਆ, ਇੱਥੋਂ ਆਪਾਂ ਹਲਕਾ ਜਿਹਾ ਨੀਵਾਂ ਰੱਖ ਕੇ ਤੇ ਇਹਨੂੰ ਖਿਲਾਰਾਂਗੇ, ਤੇ ਖਿਲਾਰਨਾ ਬਹੁਤ ਜ਼ਰੂਰੀ ਆ। ਥੱਲੋਂ ਪਤਲੀ ਰੱਖਣੀ ਆ ਕੰਨੀ, ਬੈਕ ਤੋਂ ਵੀ ਦੱਬਣਾ, ਦੇਖੋ ਢੰਗ ਨਾਲ ਬਰਾਬਰ ਚੱਕੋ ਇਹਨੂੰ ਇੱਥੋਂ ਜਿੱਥੇ ਧਰਨਾ ਨਾ, ਪਰ ਇੱਥੋਂ ਦੱਬ ਦਿਓ। ਦੱਬ ਕੇ ਪਹਿਲਾਂ ਵਾਲੇ ਲੜ ਨੂੰ ਦੇਖ ਲਓ, ਹੱਥ ਨਾਲ ਜੱਜਮੈਂਟ ਦੇਖ ਲਈਦੀ ਹੁੰਦੀ ਵੀ ਪਹਿਲਾਂ ਵਾਲਾ ਲੜ ਕਿੱਥੇ ਆ, ਉਹਦੇ ਬਰਾਬਰ ਜੇ ਹਲਕਾ ਜਿਹਾ ਨੀਵਾਂ ਬਸ। ਹੁਣ ਸਾਹਮਣੇ ਤੋਂ ਫਰੰਟ ਤੋਂ ਮੋੜਨਾ ਕਿੱਦਾਂ, ਇੱਥੋਂ ਫੋਲਡ ਕੀਤਾ, ਆ ਲੇਅਰ ਜਿਹੀ ਸ਼ੋਅ ਕਰਤੀ, ਬਸ ਸਾਰੇ ਨੂੰ ਉਹਦੇ ਉੱਪਰ ਹੀ ਫੇਰ ਮੋੜ ਦੇਣਾ ਐਦਾਂ, ਇਸ ਢੰਗ ਨਾਲ। ਇੱਥੇ ਮੋੜ ਕੇ ਉੱਪਰੋਂ ਸਪੋਰਟ ਦੇ ਦੇਣੀ ਆ ਲੜ ਦੀ ਐਦਾਂ। 1-1.5 ਉਂਗਲ ਦੇ ਫਾਸਲੇ ਨਾਲ ਇਹਨੂੰ ਆਪਾਂ ਸਾਫ਼ ਕਰਕੇ ਫੇਰ ਲਾ ਦੇਣਾ ਇਸ ਤਰੀਕੇ ਨਾਲ। ਆਸ ਰੱਖਦੇ ਹਾਂ ਕਿ ਤੁਹਾਨੂੰ ਜਿਹੜੀ ਗੱਲ ਹੈ ਉਹ ਬਿਲਕੁਲ ਕਲੀਅਰ ਹੋ ਰਹੀ ਹੋਣੀ ਆ, ਸਮਝ ਲੱਗ ਰਹੀ ਹੋਣੀ ਆ ਐਦਾਂ। ਇਹ ਇੱਕ ਬੇਸਿਕ ਤਰੀਕਾ ਜਿਹੜਾ ਤੁਹਾਨੂੰ ਆਪਾਂ ਸਿੰਪਲ, ਜਿਹਦੇ ਵਿੱਚ ਕੋਈ ਜ਼ਿਆਦਾ ਲੜ ਮੋੜਨ ਦੀ ਲੋੜ ਨਹੀਂ ਪੈ ਰਹੀ। ਇੱਕ ਵਾਰੀ ਲੜ ਨੂੰ ਮੋੜ ਕੇ ਸਾਹਮਣੇ ਤੋਂ ਆਪਾਂ ਪੇਚ ਬਣਾ ਰਹੇ ਹਾਂ। ਦੇਖੋ, ਕੋਈ ਸਫਾਈ ਦੀ ਲੋੜ ਨਹੀਂ ਪੈ ਰਹੀ, ਕੁਛ ਨਹੀਂ ਹੋ ਰਿਹਾ। ਸਿਰਫ ਕੀ ਆ, ਆਪਾਂ ਇੱਕ ਬੇਸਿਕ ਤਰੀਕਾ ਤੁਹਾਨੂੰ ਪਟਿਆਲਾ ਸ਼ਾਹੀ ਪੱਗ ਦਾ ਦੱਸ ਰਹੇ ਹਾਂ। ਫੇਰ ਉਹੀ ਤਰੀਕਾ, ਤਹਿ ਖੋਲ੍ਹ ਲੈਣੀ ਹੈ ਪੂਣੀ ਦੀ। ਇਹ ਗਿੱਠਾਂ ਵਾਲੀ ਪੂਣੀ ਕੀਤੀ ਹੈ ਪਿਆਰਿਓ, ਧਿਆਨ ਰੱਖਿਓ ਗੱਲ ਨੂੰ। ਇਹ ਹਲਕਾ ਜਿਹਾ ਖਿਲਾਰਨਾ, ਗਿੱਠਾਂ ਵਾਲੀ ਪੂਣੀ ਦੀ ਵੀਡੀਓ ਆਪਾਂ ਪਾਈ ਹੋਈ ਹੈ। ਫੇਰ ਇਹਨੂੰ ਖਿਲਾਰਨਾ, ਇਹ ਖਿਲਾਰਨਾ ਨਹੀਂ ਭੁੱਲਣਾ ਤੁਸੀਂ। ਆਹ ਥੱਲੋਂ ਪਤਲਾ ਪੱਲਾ ਕਰਨਾ ਹੀ ਆ, ਇਹਨੂੰ ਖੋਲ੍ਹਣਾ, ਇਹਨੂੰ ਖਿਲਾਰਨਾ ਤੇ ਸੱਜੇ ਹੱਥ ਨਾਲ ਲੜ ਨੂੰ ਉੱਪਰੋਂ ਫੜ ਲੈਣਾ। ਬੈਕ ਤੋਂ ਫੇਰ ਉਵੇਂ ਹੀ ਦੱਬਣਾ, ਬੈਕ ਤੋਂ ਵੀ ਅਸੀਂ ਸ਼ੇਪ ਬਣਾਉਂਦੇ ਰਹਿਣਾ, ਜਿੰਨਾ ਇਹਦੇ ਬਰਾਬਰ ਤੋਂ ਹਲਕਾ ਜਿਹਾ ਨੀਵਾਂ ਇੱਥੋਂ ਦੱਬ ਦੇਣਾ। ਹੁਣ ਆਹ ਚੀਜ਼ਾਂ ਦੇਖੋ, ਪੌੜੀਆਂ ਬਣ ਰਹੀਆਂ ਨਾ, ਥੱਲੇ ਥੱਲੇ ਨੂੰ ਆ ਰਹੇ ਆਪਾਂ ਹੁਣ। ਫਰੰਟ ਤੋਂ ਫੇਰ ਪਹਿਲਾਂ ਇੱਥੋਂ ਫੋਲਡ ਕਰਨਾ ਪੱਲੇ ਨੂੰ, ਇਹ ਜਗ੍ਹਾ ਤੋਂ ਇੱਥੋਂ, ਫਿਰ ਹੁਣ ਇਹ ਜਗ੍ਹਾ ਤੋਂ ਉੱਪਰ ਚੱਕ ਲੈਣਾ ਥੋੜ੍ਹਾ ਜਿਹਾ ਪੱਲਾ, ਇੱਥੋਂ ਫੋਲਡ ਕਰਨਾ। ਇੱਕ ਵਾਰੀ ਫੋਲਡ ਕਰਨਾ, ਦੇਖੋ ਇੱਕ ਵਾਰੀ ਪੱਲਾ ਫੋਲਡ ਕਰਨ ਦੇ ਨਾਲ ਕਿੰਨਾ ਵਧੀਆ ਤਰੀਕੇ ਨਾਲ ਲੜ ਨੂੰ ਸਫਾਈ ਦੇ ਨਾਲ 1-1.5 ਉਂਗਲ ਦੇ ਫਾਸਲੇ ਨਾਲ ਲੜ ਨੂੰ ਫੇਰ ਲਾ ਦੇਣਾ ਆਪਾਂ। ਜ਼ਿਆਦਾ ਕੁਛ ਨਹੀਂ ਇਹਦੇ ਵਿੱਚ ਆਪਾਂ ਦੱਸ ਰਹੇ, ਸਿਰਫ ਕੀ ਆ, ਲੜ ਨੂੰ ਮੋੜਨਾ ਤੇ ਲਾਉਣਾ ਤੇ ਸਾਫ਼ ਕਰਨਾ, ਇਹੀ ਤਿੰਨ ਚੀਜ਼ਾਂ ਕਲੀਅਰ ਕਰ ਰਹੇ ਹਾਂ। ਆ ਫੜਿਓ, ਨਾਲ ਨਾਲ ਸੈਟਿੰਗ ਕਰਦੇ ਰਹਿਣਾ, ਆਹ ਲੜਾਂ ਨੂੰ ਉਂਗਲਾਂ ਨਾਲ ਐਵੇਂ ਗੋਲ ਕਰਦੇ ਰਹਿਣਾ।
ਕਿਉਂਕਿ ਇਹ ਸ਼ੇਪ ਤੁਹਾਡੀ ਹੱਥਾਂ ਦੇ ਨਾਲ ਹੀ ਆਉਣੀ ਹੈ। ਹੁਣ ਫੇਰ ਆਪਾਂ ਉਵੇਂ ਹੀ ਪੱਲਾ ਖੋਲ੍ਹ ਲਿਆ, ਹਲਕਾ ਜਿਹਾ ਖਿਲਾਰ ਲਿਆ। ਇਹ ਚੀਜ਼ਾਂ ਦਾ ਧਿਆਨ ਰੱਖਣਾ ਕਿ ਇਹ ਖਿਲਾਰਨਾ ਖੋਲ੍ਹਣਾ ਇਹ ਨਹੀਂ ਭੁੱਲਣਾ ਹੈਗਾ ਆਪਾਂ, ਇਹ ਬਹੁਤ ਜ਼ਰੂਰੀ ਆ। ਬੈਕ ਤੋਂ ਵੀ ਫੇਰ ਗਿੱਚੀ 'ਚੋਂ ਦੱਬ ਲੈਣਾ, ਪਹਿਲਾਂ ਵਾਲੇ ਨੂੰ ਹਲਕਾ ਜਿਹਾ ਨੀਵਾਂ ਰੱਖ ਲੈਣਾ ਆਪਾਂ। ਇੱਦਾਂ ਬਸ ਆਹ ਚੀਜ਼ ਨੂੰ ਧਿਆਨ 'ਚ ਰੱਖਣਾ, ਇਹਨੂੰ ਫੇਰ ਮੋੜ ਦੇਣਾ ਇੱਥੋਂ ਆਪਾਂ ਆਹ ਚੀਜ਼ ਨੂੰ ਉੱਪਰੋਂ ਇੱਦਾਂ ਮੋੜ ਕੇ ਸਪੋਰਟ ਜਿਹੀ ਦੇ ਦੇਣੀ ਆ ਲੜ ਨੂੰ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਲੜ ਜਿਹੜਾ ਕਿੰਨੇ ਸੁਚੱਜੇ ਢੰਗ ਦੇ ਨਾਲ ਇਹ ਸਾਫ਼ ਉਵੇਂ ਹੀ ਲੱਗਿਆ। ਹੁਣ ਕੀ ਆ, ਹੁਣ ਆਪਾਂ ਬਾਜ ਦੀ ਵਰਤੋਂ ਕਰਾਂਗੇ। ਬਾਜ ਕਿਵੇਂ ਚਲਾਉਣਾ, ਬਾਜ ਨਾਲ ਸਫਾਈ ਕਿੱਦਾਂ ਕਰਨੀ ਆ। ਆਪਣੇ ਲੜ, ਸਾਰੇ ਲੜਾਂ ਦਾ ਗੈਪ ਸਾਈਜ਼ ਇੱਕੋ ਜਿਹਾ ਰੱਖਣਾ। ਹੁਣ ਆਪਾਂ ਕੀ ਕਰਨਾ, ਇੱਥੋਂ ਸ਼ੁਰੂ ਕਰ ਦੇਣਾ ਬਾਜ ਫੇਰਨਾ, ਕੰਨੀਆਂ ਅੰਦਰ ਨੂੰ ਫੋਲਡ ਕਰਨੀਆਂ। ਦੇਖੋ ਧਿਆਨ ਨਾਲ, ਬਾਜ ਨਾਲ ਕੀ ਆ, ਸਾਰੇ ਲੜਾਂ ਦਾ ਗੈਪ ਸਾਈਜ਼ ਆਪਾਂ ਇੱਕੋ ਜਿਹਾ ਕਰ ਦੇਣਾ। ਦੂਜਾ ਬਾਜ ਨੂੰ ਸੈਂਟਰ 'ਚੋਂ ਫੜਨਾ, ਸੈਂਟਰ 'ਚੋਂ ਫੜ ਕੇ ਹਲਕਾ ਜਿਹਾ ਬੈਕ ਤੋਂ ਚੱਕ ਕੇ ਰੱਖਣਾ ਤੇ ਉੱਪਰਲੇ ਪਾਸਿਓਂ ਕੰਨੀਆਂ ਮੋੜਦੇ ਰਹਿਣਾ ਅੰਦਰ ਨੂੰ। ਜਿਹੜੀ ਪੱਗ ਬੰਦੇ ਥੋੜ੍ਹੇ ਜਿਹੇ ਸਮੇਂ 'ਚ ਸਜਾ ਕੇ ਬਾਜ ਤੇ ਟਾਈਮ ਲਾਉਂਦੇ ਆ, ਉਹ ਪੱਗ ਆਪਣੇ ਆਪ ਹੀ ਵਧੀਆ ਬਣ ਜਾਂਦੀ ਹੈ, ਨਿਖਰ ਜਾਂਦੀ ਹੈ ਪੱਗ। ਦੇਖ ਸਕਦੇ ਹੋ ਜਿਸ ਤਰੀਕੇ ਨਾਲ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਆਪਾਂ ਪੱਗ ਪੂਰੀ ਕੰਪਲੀਟ ਜਿਹੜੀ ਆ ਉਹ ਪਟਿਆਲਾ ਸ਼ਾਹੀ ਸਜਾ ਰਹੇ ਆ। 50 ਸਹੀ ਕਰ ਲੈਣੀ ਆ ਆਪਣੇ ਮੱਥੇ ਦੇ ਹਿਸਾਬ ਨਾਲ। ਲੜਾਂ ਦੇ ਇਧਰੋਂ ਵੀ ਆਪਾਂ ਲੜਾਂ ਨੂੰ ਗੋਲ ਕਰ ਲੈਣਾ ਬਾਜ ਨਾਲ। ਇਦਾਂ ਦੇਖੋ, ਸਾਰੇ ਲੜਾਂ ਦਾ ਗੈਪ ਸਾਈਜ਼ ਬਾਜ ਨਾਲ ਗੋਲ ਕਰ ਲੈਣਾ ਇੱਥੋਂ ਤੱਕ ਅੱਗੇ ਤੱਕ। ਇਸ ਢੰਗ ਨਾਲ ਲੜਾਂ ਦੀ ਸਫਾਈ ਗੁਲਾਈ ਸਾਰੀ ਇੱਕੋ ਜਿਹੀ ਕਰਕੇ ਫਿਰ ਆਪਾਂ ਲਾਸਟ ਲੜ ਜਿਹੜਾ ਕਲਗੀ ਵਾਲਾ ਉਹ ਕਿਵੇਂ ਲਾਵਾਂਗੇ, ਉਹ ਤੁਹਾਨੂੰ ਇੱਕ ਆਪਾਂ ਕਲੀਅਰਲੀ ਸਮਝਾਵਾਂਗੇ। ਇੱਕ ਪੱਗ ਪਿੰਨ ਦੀ ਮਦਦ ਦੇ ਨਾਲ ਕਿਵੇਂ ਇਹ ਲੜ ਲੱਗੂਗਾ, ਉਹ ਸਾਰੇ ਤੁਸੀਂ ਧਿਆਨ ਨਾਲ ਦੇਖਿਓ। ਪੱਗ ਪਿੰਨ ਲੈ ਕੇ ਦੇ ਪੁੱਤ। ਕੀ ਕੀੜੀ ਲੜ ਗਈ। ਦੇਖੋ ਧਿਆਨ ਨਾਲ ਜੀ, ਇੱਥੋਂ ਕੀ ਕਰਨਾ ਆਪਾਂ, ਜਿੱਥੇ ਆਹ ਪੰਜਵਾਂ ਲੜ ਸਾਡਾ ਮੁੜਿਆ ਉਹ ਤੋਂ ਹਲਕਾ ਜਿਹਾ ਅੱਗੇ ਇਸ ਢੰਗ ਨਾਲ ਥੋੜ੍ਹਾ ਜਿਹਾ ਬਾਹਰ ਰੱਖਣਾ, ਥੋੜ੍ਹਾ ਜਿਹਾ ਕੋਲੇ ਤੋਂ ਦਿਖਾ ਦਿਓ ਇੱਕ ਵਾਰੀ। ਆਹ ਜਿਹੜਾ ਪੱਗ ਪਿੰਨ ਅਸੀਂ ਪੰਜਵਾਂ ਲੜ ਮੋੜਿਆ ਹੋਇਆ ਜੀ ਸਾਡਾ, ਆਹ ਦੇਖੋ ਧਿਆਨ ਨਾਲ, ਇਹ ਤੋਂ ਹਲਕਾ ਜਿਹਾ ਅੱਗੇ ਇੱਕ ਉਂਗਲ ਦਾ ਫਾਸਲਾ ਅੱਗੇ ਅਗਲੇ ਬੰਨੇ ਜਿੱਧਰ ਪੇਚ ਲੱਗੇ ਹੋਏ ਆ। ਹੁਣ ਇਹਨੂੰ ਸਾਫ਼ ਕਰਕੇ ਲਾਵਾਂਗੇ ਆਪਾਂ ਕਲਗੀ ਵਾਲਾ ਲੜ ਪੂਰਾ ਅਸੀਂ ਸਾਫ਼ ਕਰ ਲੈਣਾ।
ਉੱਪਰੋਂ ਅਸੀਂ 2 ਉਂਗਲਾਂ ਜਗ੍ਹਾ ਛੱਡਣੀ ਹੁੰਦੀ ਇੱਥੋਂ। ਦੇਖੋ ਧਿਆਨ ਨਾਲ, ਸਾਫ਼ ਕਰ ਲੈਣਾ ਕੰਨੀਆਂ। ਕੰਨੀ ਦੇ ਵਿੱਚ ਕੋਈ ਵੱਟ ਨਹੀਂ ਹੋਣਾ ਚਾਹੀਦਾ, ਫਰਕ ਨਹੀਂ ਹੋਣਾ ਚਾਹੀਦਾ। ਇਹਦੀ ਚੌੜਾਈ ਆਪਾਂ 3, 3.5 ਉਂਗਲਾਂ ਆਹ ਲੜ ਦੀ ਰੱਖਣੀ ਹੁੰਦੀ ਹੈ ਚੌੜਾਈ। ਜਿੰਨਾ ਫਾਸਲਾ, ਆ ਦੇਖੋ, ਪੂਰਾ ਸਫਾਈ ਨਾਲ ਲੜ ਆਪਾਂ ਲਾਹ ਰਹੇ ਹਾਂ। ਆ ਦੇਖੋ, ਹੁਣ ਕੀ ਆ, ਕਲੰਗੀ ਵਾਲਾ ਲੜ ਹੈ। ਇੱਥੋਂ ਜਿੱਥੇ ਆਪਾਂ ਲਾਇਆ ਨਾ ਪੱਗ ਪਿੰਨ, ਪੱਗ ਪਿੰਨ ਦੇ ਥੱਲੋਂ ਦੀ ਲੜ ਇਕੱਠਾ ਕਰਕੇ ਦੇਖੋ, ਮੋੜਨ ਦਾ ਤਰੀਕਾ ਦੇਖੋ। ਇਹ ਆ ਜਿਹੜਾ ਲੜ ਲਾਇਆ ਆਪਾਂ, ਕੰਨੀ ਨੂੰ ਸਾਫ਼ ਕਰਕੇ ਬਿਲਕੁਲ ਇੱਕੋ ਜਿਹੀਆਂ ਕਰ ਲੈਣੀਆਂ ਕੰਨੀਆਂ ਸਾਰੀਆਂ, ਕੋਈ ਵੱਟ ਨਾ ਹੋਵੇ ਐਦਾਂ। ਹੁਣ ਇਹਦੇ ਥੱਲੋਂ ਦੀ ਆਪਾਂ ਪੱਗ ਪਿੰਨ ਦੇ, ਐ ਦੇਖੋ, ਆਹ ਵੱਟ ਨੂੰ ਐ ਦੇ ਦੇਣਾ ਵੱਟ ਇੱਕ ਵਾਰੀ ਪੂਰਾ ਇਸ ਤਰੀਕੇ ਨਾਲ ਵੀ ਸ਼ੇਪ ਬਣਾ ਕੇ। ਨਹੀਂ ਸਮਝ ਲੱਗੀ, ਇੱਕ ਵਾਰੀ ਫੇਰ ਆਪਾਂ ਇੱਕ ਵਾਰੀ ਵੱਟ ਦੇਣਾ ਬਸ, ਇਹ ਗੱਲ ਦਾ ਧਿਆਨ ਰੱਖਿਓ ਖਾਸ ਕਰਕੇ ਵੀ ਲੜ ਨੂੰ ਇੱਥੋਂ ਵੱਟ ਦੇ ਕੇ ਪੱਗ ਪਿੰਨ ਦੇ ਥੱਲੋਂ ਦੀ ਇੱਕ ਵਾਰੀ ਵੱਟ ਦੇਣਾ ਐਦਾਂ। ਉੱਪਰੋਂ ਵੀ ਸ਼ੇਪ ਬਣਾ ਕੇ ਪਟਿਆਲਾ ਸ਼ਾਹੀ ਪੱਗ ਦੇ ਵਿੱਚ ਹਮੇਸ਼ਾ ਜਿਹੜਾ ਲੜ ਹੈ ਖੱਬੇ ਬੰਨੇ ਇੱਧਰ ਟੰਗ ਦੇਣਾ ਆਪਾਂ। ਤੇ ਇਸ ਤਰੀਕੇ ਨਾਲ ਤੁਸੀਂ ਪੱਗ ਦੀ ਸਫਾਈ ਕਰ ਲੈਣੀ ਆ। ਤੇ ਆਪਾਂ ਕੀ ਕਰਨਾ, ਆਹ ਜਿਹੜਾ ਲੜ ਹੈ, ਆਸ ਰੱਖਦੇ ਆ ਕਿ ਤੁਹਾਨੂੰ ਪੱਗ ਸੋਹਣੀ ਲੱਗੀ ਹੋਣੀ ਆ। ਇੱਕ ਤੇ ਭੁਜੰਗੀ ਵੀ ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ, ਤੇ ਪੱਗ ਤੇ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਹੈ। ਇਹਦੇ ਕੇਸ ਰੱਖੇ ਹੋਏ ਆ ਸਿੰਘ ਦੇ। ਤੇ ਇਸ ਤਰੀਕੇ ਨਾਲ ਆਪਾਂ ਸਿਰ ਕਵਰ ਕਰਨਾ, ਸਿਰ ਉੱਪਰ ਖਿਲਾਰ ਦੇਣਾ ਕੱਪੜਾ, ਆਪਾਂ ਪੂਰਾ ਐਦਾਂ ਵਧਾ ਲੈਣਾ ਸਾਈਡਾਂ ਤੋਂ, ਇੱਕ ਪਾਸੇ ਦੱਬਣਾ ਸ਼ੁਰੂ ਕਰ ਦੇਣਾ ਇੱਥੋਂ। ਆਸ ਰੱਖਦੇ ਆ ਕਿ ਤੁਹਾਨੂੰ ਵੀਡੀਓ ਬਹੁਤ ਸੋਹਣੀ ਲੱਗੀ ਹੋਣੀ ਆ। ਤੁਸੀਂ ਇਸ ਵੀਡੀਓ ਨੂੰ, ਅਸੀਂ ਪੂਰੀ ਵੀਡੀਓ YouTube ਦੇ ਰਾਹੀਂ ਆਪ ਦੇ ਰਾਹੀਂ ਇਹ ਸਾਂਝੀ ਕਰਾਂਗੇ ਆਪ ਜੀ ਨਾਲ। ਇਹਨੂੰ ਇੱਥੋਂ ਦੱਬ ਕੇ ਖਿੱਚ ਲੈਣਾ ਜ਼ੋਰ ਨਾਲ। ਪੂਰਾ ਕਵਰ ਜਿਹੜਾ ਸਿਰ ਹੋ ਗਿਆ ਆਪਣਾ, ਦੇਖ ਸਕਦੇ ਹੋ। ਤੇ ਇਹ ਆਪਾਂ ਲੁੱਪੀ ਵਾਲਾ ਲੜ ਜਿਹੜਾ ਮੂੰਹ ਦੇ ਵਿੱਚ ਰੱਖਿਆ ਸੀ, ਇਹਨੂੰ ਸਾਫ਼ ਕਰਕੇ ਦੋਨੇ ਕੰਨੀਆਂ ਤੋਂ ਨਵੀਆਂ ਕੰਨੀਆਂ ਬਣਾ ਕੇ ਇਦਾਂ ਲੜ ਨੂੰ ਸਾਫ਼ ਕਰਕੇ ਬਿਲਕੁਲ ਫੇਰ ਇਹਨੂੰ ਖੱਬੇ ਬੰਨੇ ਟੰਗ ਦੇਣਾ ਇੱਧਰਲੇ ਪਾਸੇ, ਇਸ ਤਰੀਕੇ ਨਾਲ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਦੇ ਨਾਲ ਇੰਨਾ ਲੰਬਾ ਸਮਾਂ ਜੁੜੇ ਰਹੇ ਹੋ ਦੇਖਣ ਵਾਸਤੇ। ਤੇ ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰ ਦਿਓ ਤੇ ਬੋਲ ਦੇ ਚੈਨਲ ਨੂੰ
ਸਬਸਕ੍ਰਾਈਬ ਕਰ ਸ਼ੇਅਰ ਕਰ ਦਿਓ।
ਤੇ ਹੋਰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ।